ਹੈਲੋ ਫੂਡ ਆ ਇੱਥੇ ਰੈਸਟੋਰੈਂਟ, ਉਹਦੇ ਵਿੱਚ ਤਿੰਨ ਮੁੰਡਿਆਂ ਨੇ ਮੋਟਰਸਾਈਕਲ ਤੇ ਆਏ ਤੇ 32,000 ਰੁਪਇਆ ਖੋਹ ਕੇ ਲੈ ਗਏ ਗਨ ਪੁਆਇੰਟ ਤੇ। ਤੇ ਉਸੇ ਟਾਈਮ ਤੋਂ ਹੀ ਸਾਡੇ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਮੁਤਾਬਕ ਡੀਐਸਪੀ ਸਾਹਿਬ ਤੇ ਹੋਰ ਸਾਡੀਆਂ ਟੀਮਾਂ ਲੱਗੀਆਂ ਜੀ। ਸੀਸੀਟੀਵੀ ਕੈਮਰੇ ਦੇਖੇ, ਟੈਕਨੀਕਲ ਤਰੀਕੇ ਨਾਲ ਦੇਖਿਆ ਜੀ। ਉਹਦੇ ਵਿੱਚ ਜਿਹੜੇ ਹੈਲੋ ਫੂਡ ਵਾਲੇ ਦੋ ਵਰਕਰ ਨੇ, ਇੱਕ ਤਾਂ ਹੈਗਾ ਜੀ ਅਜੇਪਾਲ ਸਿੰਘ ਅਜੇ ਤੇ ਦੂਸਰਾ ਪਰਮਜੀਤ ਸਿੰਘ ਪਰਮ ਸੀ। ਉਹ ਕਾਫੀ ਲੰਮੇ ਸਮੇਂ ਤੋਂ ਇੱਥੇ ਕੰਮ ਕਰਦੇ ਆ। ਉਹਨਾਂ ਨੇ ਹੀ ਆਪਣੇ ਚਾਚੇ ਤਾਏ ਦੇ ਪੁੱਤ ਭਰਾਵਾਂ ਨੂੰ ਕਹਿ ਕੇ ਵਾਰਦਾਤ ਕਰਾਈ ਆ ਤੇ ਜਿਹਦੇ ਵਿੱਚ ਅੱਗੇ ਫੜੇ ਗਏ ਨੇ, ਅਜੇਪਾਲ ਤੇ ਪਰਮਜੀਤ ਫੜੇ ਗਏ ਨੇ। ਉਦੋਂ ਅੱਗੇ ਇਹਨਾਂ ਦੇ ਚਾਚੇ ਤਾਏ ਦੇ ਪੁੱਤ ਭਰਾ ਸ਼ਰਨਜੀਤ ਸ਼ਨੀ ਤੇ ਰਾਣਾ ਮਨਪ੍ਰੀਤ, ਇਹ ਅਰੈਸਟ ਹੋ ਚੁੱਕੇ ਆ। ਦੋ ਇਹਨਾਂ ਕੋਲ ਪਿਸਟਲ ਬਰਾਮਦ ਹੋਏ ਆ ਤੇ ਕੈਸ਼ ਵੀ ਬਰਾਮਦ ਹੋਇਆ ਜੀ। ਇੱਕ ਹਾਲੇ ਭਗੌੜਾ ਵਾ ਜੀ, ਉਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਹੋਈਆਂ। ਇਹ ਸਾਡਾ ਇਹ ਕੇਸ ਜਿਹੜਾ ਹੈ ਕਰੀਬ ਅਸੀਂ 48 ਕੁ ਘੰਟੇ ਦੇ ਵਿੱਚ ਹੀ ਟਰੇਸ ਕਰ ਲਿਆ ਜੀ ਤੇ ਚਾਰ ਦੋਸ਼ੀ ਫੜੇ ਜਾ ਚੁੱਕੇ ਆ। ਜਿਹੜਾ ਇੱਕ ਰਹਿੰਦਾ ਉਹ ਵੀ ਜਲਦ ਫੜਿਆ ਜਾਊਗਾ ਤੇ ਸਾਡੀ ਜੰਡਿਆਲੇ ਸ਼ਹਿਰ ਦੇ ਵਿੱਚ ਸਖਤੀ ਦੇ ਨਾਲ ਕਾਰਵਾਈ ਹੋਊਗੀ ਪੁਲਿਸ ਵੱਲੋਂ। ਕੋਈ ਚੋਰ ਉਚੱਕਾ ਜਾਂ ਅਜਿਹਾ ਬੰਦਾ ਬਖਸ਼ਿਆ ਨਹੀਂ ਜਾਊਗਾ।
ਆ ਪਿਸਟਲ ਜਿਹੜੇ ਆ ਇਹਨਾਂ ਕੋਲੋਂ ਕਿੱਥੋਂ ਆਏ ਤੇ ਕਿਵੇਂ ਇਹਨਾਂ ਦੇ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਤੇ ਉਹ ਦੇਖ ਰਹੇ ਹਾਲੇ ਵੀ ਕਿੱਥੋਂ ਲੈ ਕੇ ਆਏ, ਕੀ ਹੋਇਆ, ਤੇ ਉਹਨੂੰ ਥੋਰਲੀ ਸਾਰਾ ਜਾਂਚਿਆ ਜਾਊਗਾ। ਤੇ ਇਹ ਆ ਬੰਦੇ ਅਰੈਸਟ ਨੇ ਜੀ ਤੇ ਹੋਰ ਵੀ ਅਸੀਂ ਇਹਨਾਂ ਨੂੰ ਡੀਪਲੀ ਦੇਖਾਂਗੇ ਵੀ ਕਿੱਥੇ ਕਿੱਥੇ ਇਹਨਾਂ ਨੇ ਕੋਈ ਹੋਰ ਵਾਰਦਾਤਾਂ ਕੀਤੀਆਂ, ਉਹਦੇ ਬਾਰੇ ਵੀ ਰਿਮਾਂਡ ਲੈ ਕੇ ਦੇਖਾਂਗੇ।
ਵੇਖਿਆ ਜਾ ਰਿਹਾ ਕਿ ਇੱਕ ਨੌਜਵਾਨ ਦੇ ਜਿਹੜੀ ਆ ਸੱਟ ਵੀ ਲੱਗੀ ਹੋਈ ਹੈ, ਲੱਤ ਦੇ ਉੱਪਰ ਸੱਟ ਲੱਗੀ, ਉਹ ਕੀ ਕਾਰਨ ਕੀ ਹੈਗਾ ਸੱਟ ਲੱਗਣ ਦਾ?
ਸਾਡੀਆਂ ਪੁਲਿਸ ਟੀਮਾਂ ਜਦੋਂ ਇਹਨਾਂ ਦੀ ਅਰੈਸਟ ਲਈ ਨਿਕਲੀਆਂ ਤੇ ਬਾਕੀ ਤਾਂ ਫੜੇ ਗਏ। ਇੱਕ ਜਿਹੜਾ ਹੈਗਾ ਸੀਗਾ ਉਹਨੇ ਆਪਣੇ ਘਰ ਤੋਂ ਭੱਜਣ ਦੀ ਕੋਸ਼ਿਸ਼ ਕੀਤੀ, ਕੋਠੇ ਤੋਂ ਛੱਤ ਤੋਂ ਛਾਲ ਮਾਰੀ ਤੇ ਉਹਦੀ ਉਹ ਲੱਤ ਜਿਹੜੀ ਉਹ ਫ੍ਰੈਕਚਰ ਹੋਈ ਆ, ਟੁੱਟੀ ਆ। ਫਿਲਹਾਲ ਫਸਟ ਏਡ ਦੇ ਕੇ ਜੋ ਮੈਡੀਕਲ ਸਹੂਲਤ ਸਾਡਾ ਫਰਜ਼ ਬਣਦਾ ਜੀ ਉਹ ਦਿੱਤੀ ਆ ਉਹਨੂੰ ਤੇ ਅੱਗੇ ਡਿਊਰਿੰਗ ਰਿਮਾਂਡ ਅਗਲੀ ਪੁੱਛਗਿੱਛ ਕੀਤੀ ਜਾਊ।
ਅਰੈਸਟ ਜਿਹੜੇ ਉਹ ਕਰ ਲਏ ਗਏ।
ਮੈਂ ਇੱਕ ਵਾਅਦੇ ਨਾਲ ਕਹਿ ਸਕਦਾ ਵੀ 15 ਕੁ ਦਿਨ ਦੇ ਵਿੱਚ ਵਿੱਚ ਘੱਟ ਤੋਂ ਘੱਟ ਅਸੀਂ 35 ਬੰਦੇ ਜਿਹੜੇ ਆ ਹੀਨੀਅਸ ਕ੍ਰਾਈਮ, ਡਰੱਗ ਨਾਲ ਰਿਲੇਟਡ, ਚੋਰੀਆਂ ਨਾਲ ਰਿਲੇਟਡ ਫੜ ਲਏ ਆ ਜੀ ਤੇ ਇਹਨਾਂ ਦੇ ਕੋਲੋਂ ਕਾਫੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਉਹ ਰਿਕਵਰੀ ਵੀ ਹੋਈਆਂ ਵਾ ਤੇ ਚੋਰੀਆਂ ਵਾਲੇ ਬੰਦੇ ਵੀ ਸਾਡੇ ਕਾਫੀ ਫੜੇ ਨੇ ਤੇ ਔਰ ਇਦਾਂ ਹੀ ਸਾਡੀ ਸਖਤੀ ਜਾਰੀ ਰਹੇਗੀ।
ਦੱਸਿਆ ਜਾ ਰਿਹਾ ਕਿ ਜਿਹੜੇ ਨਸ਼ਾ ਕਰ ਰਹੀਆਂ ਲੜਕੀਆਂ ਵਾ, ਉਹ ਵੀ ਇੱਥੇ ਜੰਡਿਆਲੇ ਦੇ ਵਿੱਚ ਕਈ ਵਾਰ ਵੇਖੀਆਂ ਗਈਆਂ ਵਾ, ਕੋਈ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੋਵੇ?
ਦੇਖੋ, ਸਾਡਾ ਪਿੱਛੇ ਵੀ ਇਹ ਆਪਰੇਸ਼ਨ ਚੱਲਿਆ ਸੀਗਾ, ਹੁਣ ਵੀ ਸਾਡਾ ਜਾਰੀ ਆ। ਜਿਹੜਾ ਨਸ਼ੇ ਨਾਲ ਰਿਲੇਟਡ ਹੈ ਉਹ ਸਾਡੀ ਕੋਸ਼ਿਸ਼ ਆ ਵੀ ਪਬਲਿਕ ਦੇ ਸਹਿਯੋਗ ਨਾਲ ਔਰ ਉਹਨਾਂ ਦੇ ਪੇਰੈਂਟਸ ਦੇ ਸਹਿਯੋਗ ਨਾਲ ਇਹਨਾਂ ਨੂੰ ਐਡਮਿਟ ਕਰਾ ਕੇ ਇਹਨਾਂ ਦਾ ਇਲਾਜ ਕਰਾਈਏ। ਤੇ ਪਿੱਛੇ ਵੀ ਜਿਹੜੇ ਉਹ ਅਵਾਰਾਗਰਦੀ ਕਰਦੇ ਸੀ, 109 ਦੇ ਵਿੱਚ ਵੀ ਬੰਦ ਕੀਤੇ ਬੰਦੇ ਬਾਹਰੋਂ ਜਿਹੜੇ ਸਾਡੇ ਇਸ ਜੰਡਿਆਲੇ ਚ ਆਏ ਆ ਜੀ, ਔਰ ਇਸੇ ਤਰ੍ਹਾਂ ਹੀ ਸਖਤੀ ਰੱਖੀ ਜਾਊਗੀ।